ਕਬੀਰ ਮੇਰੀ ਬੁੱਧ ਕੋ ਜਮ ਨਾ ਕਰੇ ਤਿਰਸਕਾਰ, ਜਿਨ ਇਹ ਜਮੂਆ ਸਿਰਜਿਆ ਸੋ ਜਪਿਆ ਪਰਵਰਦਗਾਰ।
ਕਬੀਰ ਮੇਰੀ ਬੁੱਧ ਕੋ, ਕਬੀਰ ਕਹਿੰਦਾ ਜਿਹੜੀ ਮੇਰੀ ਬੁੱਧ ਹੈ ਨਾ ਇਸ ਵਕਤ, ਇਸ ਵਕਤ ਜਿਹੜੀ ਬੁੱਧ ਹੈ, ਜਮ ਨਾ ਕਰੇ ਤਿਰਸਕਾਰ। ਜਮ ਹੈ ਜਿਹੜਾ ਉਹਦੇ ਸਾਹਮਣੇ ਜਦ ਬੁੱਧ ਪੇਸ਼ ਹੋਣੀ ਹੈ ਨਾ, ਉਹ ਇਹਦੀ ਗੱਲ ਨੂੰ ਕਿਸੇ ਨੂੰ ਰੱਦ ਨਹੀਂ ਕਰ ਸਕਦਾ। ਐ ਨਹੀਂ ਕਹਿ ਸਕਦਾ ਤੇਰੀ ਇਹ ਗੱਲ ਗਲਤ ਹੈ, ਕਰੇ ਨਹੀਂ ਸਕਦਾ ਗੱਲ, ਉਹ ਇਹਨੂੰ ਰੱਦ ਨਹੀਂ ਕਰ ਸਕਦਾ ਮੇਰੀ ਕੋਈ ਗੱਲ। ਜਮ ਮੇਰੀ ਮੇਰੀ ਗੱਲ ਨੂੰ ਦੀ ਅਣਗਹਿਲੀ ਨਹੀਂ ਕਰ ਸਕਦਾ, ਲਾਪਰਵਾਹੀ ਨਹੀਂ ਕਰ ਸਕਦਾ ਮੇਰੀ ਗੱਲ ਦੀ ਕਿਸੇ ਦੀ, ਕਿਉਂਕਿ ਵਿਵੇਕ ਬੁੱਧੀ ਦੀ ਗੱਲ ਹੈ। ਜਮ ਨਾ ਕਰੇ ਤਿਰਸਕਾਰ,
ਜਿਹਨੇ ਜਮੂਆ ਸਿਰਜਿਆ ਸੋ ਜਪਿਆ ਪਰਵਰਦਗਾਰ।
ਜਿਹਨੇ ਜਮੂਆ ਸਿਰਜਿਆ, ਜਿਹਨੇ ਜਮੂਆ ਬਣਾਇਆ, ਜਮ ਨੂੰ ਜਮੂਆ ਹੀ ਦੱਸਦਾ। ਕਬੀਰ ਹੈ ਜਿਹੜਾ ਜਮ ਨੂੰ ਜਮੂਆ ਕਹਿ ਸਕਦਾ, ਦੁਨੀਆ ਡਰਦੀ ਹੈ ਜਮ ਦਾ ਨਾਮ ਲੈ ਕੇ, ਉਹ ਜਮੂਆ ਹੀ ਦੱਸਦਾ। ਜਿਵੇਂ ਜਮੂਰਾ ਕਹੀਦਾ ਮਦਾਰੀ ਦਾ, ਮਦਾਰੀ ਦਾ ਪਰਮੇਸ਼ਰ ਹੈ, ਜਮੂਆ ਦਾ ਜਮੂਰ ਹੈ ਉਹਦਾ। ਜਿਹਨੇ ਜਮੂਆ ਸਿਰਜਿਆ ਸੋ ਜਪਿਆ ਪਰਵਰ, ਮੈਂ ਪਰਵਰਦਗਾਰ ਨੂੰ ਜਾਣਦਾ, ਇਹ ਖਾਲੀ ਕੀ ਕਰੂ ਮੈਨੂੰ ਜਮ, ਮੈਨੂੰ ਜਮ ਮੇਰਾ ਕੀ ਵਿਗਾੜੂਗਾ?
ਸੋ ਜਪਿਆ ਪਰਵਰਦਗਾਰ।
ਉਹ ਇੱਕ ਮਿਨਿਸਟਰ ਕੀ ਵਿਗਾੜ ਸਕਦਾ? ਉਹਦੀ ਤਾਂ ਰਾਜੇ ਨਾਲ ਸਿੱਧੀ ਗੱਲ ਹੈ, ਜਿਹਦਾ ਰਾਜੇ ਨਾਲ ਅੰਦਰੂਨੀ ਗੱਲ ਹੈ, ਉਧਰ ਥਾਣੇਦਾਰ ਜਾਂ ਦੂਆ ਰਾਜੇ ਦਾ ਅਧਿਕਾਰੀ ਉਹਦੇ ਵੱਲ ਝਾਕਦਾ ਵੀ ਨਹੀਂ। ਇਹਦੀ ਤਾਂ ਰਾਜਾ ਮੰਨਦਾ, ਜਿਹਦੀ ਗੱਲ ਰਾਜਾ ਮੰਨਦਾ, ਜਿਹੜਾ ਰਾਜਾ ਆਪਣਾ ਮੈਸੇਜ ਜੀ ਤੋਂ ਦਵਾਉਂਦਾ, ਪਰਮੇਸ਼ਰ ਜਿਹੜਾ ਆਪਣਾ ਮੈਸੇਜ ਭਗਤ ਤੋਂ ਦਵਾਉਂਦਾ ਇੱਥੇ, ਉਹਨੂੰ ਕਿਹਦਾ ਡਰ ਹੈ? ਉਹਦੀ ਸਿੱਧੀ ਗੱਲ ਹੈ। ਖਾਲਸੇ ਦਾ Khalsa ਕਹਿੰਦੇ ਹੀ ਉਹਨੂੰ ਨੇ, ਭਗਤ ਕਹਿੰਦੇ ਹੀ ਉਹਨੂੰ, ਜਿਹਦਾ ਡਾਇਰੈਕਟ ਸ਼ਬਦ ਨਾਲ ਸੰਪਰਕ ਹੈ, ਡਾਇਰੈਕਟ ਸ਼ਬਦ ਔਰ ਸੁਰਤ ਦਾ, ਉਹਦੀ ਸੁਰਤ ਪਰਮੇਸ਼ਰ ਦਾ ਸ਼ਬਦ, ਪਰਮੇਸ਼ਰ ਦਾ ਦੀ ਆਵਾਜ਼ ਤੇ ਇਹਦੀ ਸੁਰਤ, ਦੋਹਾਂ ਦਾ ਤਾਲਮੇਲ ਹੈ। ਸ਼ਬਦ Guru ਸੁਰਤ ਧੁਨ ਚੇਲਾ, ਉਹ ਆਵਾਜ਼ ਦੀ ਜੋ ਧੁਨੀ ਹੈ ਉਹਦੇ ਨਾਲ ਸੁਰਤ ਜੁੜੀ ਹੋਈ ਹੈ, ਜਿਵੇਂ ਉਹ ਬੁਲਾਉਂਦਾ ਮੈਂ ਬੋਲਦਾ, ਉਹਨੂੰ ਕੋਈ ਡਰ ਕਿਹਦਾ?
ਸੁਰਤ ਚੇਲਾ।
ਡਰ ਵਿਚਾਲੇ ਕੀਦਾ ਕੌਣ ਹੈ ਬਾਕੀ ਵਿਚਾਲੇ? ਬਾਕੀ ਤਾਂ ਸਭ ਮੱਖੀ ਮੱਛਰ ਹੈ ਵਿਚਾਲੇ, ਵਿਚਾਲੇ ਕੁਝ ਨਹੀਂ ਹੈ। ਬਾਕੀ ਤਾਂ ਜਮੂਏ ਦੀ ਉਹ ਹੈ, ਜਿਹੜਾ ਜਮ ਹੈ ਨਾ ਉਹਦੀ ਖੁਰਾਕ ਹੈ ਵਿਚਾਲੇ। ਫਿਰ ਜਮ ਨਾ ਉਹਦੀ ਭੈ ਨਾਲੇ ਦੁੱਖ, ਉਹ ਜਮ ਦੀ ਭੈ ਦੇ ਭੀਦੇ ਨੇ ਬਾਕੀ ਲੋਕ ਤਾਂ। ਇਹ ਜਮ ਤੋਂ ਉੱਪਰ ਹੈ, ਭਗਤ ਜਮ ਤੋਂ ਉੱਪਰ ਹੈ, ਬਾਕੀ ਜਮ ਦੇ ਥੱਲੇ ਨੇ। ਇਹ ਡਰਪੋਕ ਨੇ ਬਾਕੀ ਸਾਰੇ, ਇਹ ਨਹੀਂ ਗੱਲ ਕਹਿ ਸਕਦੇ। ਭੈ ਤੋਂ ਮੁਕਤ ਹੋ ਕੇ ਗੱਲ ਕਹੀ ਜਾ ਸਕਦੀ ਹੈ।
ਇਹ ਸੱਚ ਦੀ ਗੱਲ, ਨਿਰਭੈ ਹੋਏ ਭਜੋ ਭਗਵਾਨ, ਨਿਰਭੈ ਹੋਏ ਬਿਨਾ ਭਗਵਾਨ ਨਾਲ ਜੁੜੇ ਨਹੀਂ ਸਕਦਾ। ਤਾਂ ਹੀ ਕਿਹਾ ਪਹਿਲੇ ਮਰਨ ਕਬੂਲ, ਜਿਹਨੇ ਮਰਨ ਕਬੂਲ ਉਹਨੂੰ ਭੈ ਰਹਿ ਕਾਹਦੀ ਗਈ, ਉਹਨੂੰ ਭੈ ਨਹੀਂ ਰਹੀ ਕੋਈ। ਇਹ ਵਿਚਾਰੇ ਕੀ ਕਹੇ, ਤਾਂ ਆਪ ਡਰਪੋਕ ਨੇ ਸਾਰੇ, ਭੈ ਕਾਹਦੀ ਦੇਣਗੇ? ਇਹ ਤਾਂ ਜਦ ਚੱਲਦਾ ਹੈ ਨਾ ਸੱਚ ਦਾ ਪ੍ਰਚਾਰ, ਸਾਰੇ ਲੋਕ ਭੈ ਭੀਤ ਹੋ ਜਾਂਦੇ ਨੇ ਆਪੇ, ਕਿਉਂਕਿ ਅਪਰਾਧੀ ਨੇ ਸਾਰੇ, ਅੰਦਰੋਂ ਅਪਰਾਧੀ ਨੇ ਸਾਰੇ। ਸੱਚ ਦੀ ਗੱਲ ਸੁਣ ਕੇ ਸਾਰੇ ਭੈ ਭੀਤ ਆਪ ਹੋ ਜਾਂਦੇ ਨੇ ਵੀ ਅਸੀਂ ਅਪਰਾਧ ਕਰ ਰਹੇ ਹਾਂ। ਇਹਨਾਂ ਦੇ ਅਪਰਾਧ ਇਹਨਾਂ ਨੂੰ ਐਂ ਦਿਖਾ ਦਿਓ ਵੀ ਆਹ ਅਪਰਾਧ ਤੁਸੀਂ ਕਰ ਰਹੇ ਹੋ, ਤੁਹਾਡੇ ਤੇ ਕੇਸ ਬਣੇ ਹੋਏ ਨੇ ਦਰਗਾਹ 'ਚ, ਸੰਤਾਂ ਤੇ ਕੇਸ ਬਣੇ ਨੇ। ਪੇਖ ਦਿਖਾਇਓ ਜਗਤ ਕੋ ਲੋਗਨ ਕੋ ਬਸ ਕੀਨ, ਅੰਤਕਾਲ ਕਾਤੀ ਕਟਿਓ ਬਸ, ਇਹ ਤਾਂ ਆਪੇ ਕੇਸ ਬਣੇ ਹੋਏ ਨੇ, ਤੁਹਾਨੂੰ ਕੀ ਭੈ ਦੇਣਗੇ?
ਨਰਕ
ਇਹ ਆਪਣੀਆਂ ਭੈ ਦੂਰ ਕਰ ਲੈਣ, ਆਪੇ ਬਚ ਜਾਣ। ਸਾਰਿਆਂ ਦੀਆਂ ਫਾਈਲਾਂ ਨੇ, ਇੱਕ ਵੀ ਨਹੀਂ ਬਚਣਾ ਇਹਨਾਂ ਨੂੰ। ਹਾਂਜੀ।